ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੁੱਕ ਵਿਦ ਕਮਲਜੀਤ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ Patato Bread Roll ਤਿਆਰ ਕਰਾਂਗੇ। ਬਹੁਤ ਹੀ ਸਵਾਦ ਬਣ ਕੇ ਤਿਆਰ ਹੋਣਗੇ ਸਾਡੇ bread roll. ਸਭ ਤੋਂ ਪਹਿਲਾਂ ਅਸੀਂ ਆਲੂਆਂ ਨੂੰ ਬੋਇਲ ਕਰ ਲਿਆ ਸੀਗਾ, ਫਿਰ ਮੈਂ ਥੋੜ੍ਹੇ ਜਿਹੇ ਫਰਿੱਜ ਵਿੱਚ ਠੰਡੇ ਕਰ ਲਿਆ ਇਹਨਾਂ ਨੂੰ, ਤਾਂ ਕਿ ਜਦੋਂ ਅਸੀਂ ਕੱਦੂਕਸ ਕਰੀਏ ਤੇ ਇਹ ਬਹੁਤ ਹੀ ਸੋਹਣੇ ਕੱਦੂਕਸ ਹੋਣ, ਕਿ ਇਹਨਾਂ ਨੂੰ ਪਾਣੀ ਜਿਹਾ ਨਾ ਨਿਕਲੇ ਇਹਨਾਂ ਵਿੱਚੋਂ। ਅਤੇ ਸੁੱਕੇ ਸੁੱਕੇ ਜਦੋਂ ਹੁੰਦੇ ਆ ਨਾ, ਬਿਲਕੁਲ ਇਸ ਤਰੀਕੇ ਦੇ ਨਾਲ ਕੱਦੂਕਸ ਹੋਏ ਹੁੰਦੇ ਨਾ, ਤੇ ਇਹਦਾ ਮਟੀਰੀਅਲ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ। ਬਿਲਕੁਲ ਵੀ ਪਾਣੀ ਨਹੀਂ ਛੱਡਦੇ ਇੱਦਾਂ ਆਲੂ, ਅਤੇ ਬਹੁਤ ਹੀ ਸੋਹਣੇ ਇਹ ਤਿਆਰ ਹੁੰਦੇ ਆ। ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਦੇਖੋ, ਇਸ ਤਰੀਕੇ ਨਾਲ ਇਹ ਮਟੀਰੀਅਲ ਤਿਆਰ ਹੋਏਗਾ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਇੰਚ ਦਾ ਟੁਕੜਾ ਅਦਰਕ ਦਾ ਲੈ ਕੇ ਉਹਨੂੰ ਵੀ ਕੱਦੂਕਸ ਕਰ ਲਾਂਗੇ। ਇਹਦਾ ਟੇਸਟ ਬਹੁਤ ਅੱਛਾ ਹੁੰਦਾ ਜਦੋਂ ਇਹਨੂੰ ਅਸੀਂ ਕੱਦੂਕਸ ਕਰਕੇ ਪਾ ਲੈਂਦੇ ਹਾਂ ਨਾ, ਥੋੜ੍ਹੇ ਜਿਹੇ ਟੁਕੜੇ ਨੂੰ, ਛੋਟੇ ਜਿਹੇ ਟੁਕੜੇ ਨੂੰ ਅਦਰਕ ਦੇ ਨੂੰ। ਅਤੇ ਇੰਨਾ ਕੁ ਅਸੀਂ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ। ਜੇ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਪਾ ਦਾਂਗੇ ਤਾਂ ਇਹਦਾ ਫਲੇਵਰ ਜ਼ਿਆਦਾ ਆ ਜਾਏਗਾ। ਇਸ ਕਰਕੇ ਅਸੀਂ ਇਹਨੂੰ ਇੰਨਾ ਹੀ ਅਦਰਕ ਦਾ ਟੁਕੜਾ ਪਾਉਣਾ ਹੈ। ਇਹ ਵੀ ਅਸੀਂ ਕੱਦੂਕਸ ਕਰ ਲਿਆ ਆ। ਅਤੇ ਹੁਣ ਅਸੀਂ ਕੀ ਕਰਾਂਗੇ, ਇੱਕ ਪਿਆਜ਼ ਕੱਟ ਲਿਆ ਸੀਗਾ ਬਰੀਕ ਬਰੀਕ, ਉਹ ਵੀ ਪਾ ਲਾਂਗੇ ਇਹਦੇ ਵਿੱਚ। ਇਹਨੂੰ ਇੱਦਾਂ ਅਸੀਂ ਰਫਲੀ ਬਰੀਕ ਬਰੀਕ ਕੱਟ ਲੈਣਾ। ਅਤੇ ਦੋ ਤੋਂ ਤਿੰਨ ਅਸੀਂ ਹਰੀਆਂ ਮਿਰਚਾਂ ਕੱਟਾਂਗੇ ਬਰੀਕ ਬਰੀਕ, ਉਹ ਵੀ ਪਾ ਲੈਣੀਆਂ। ਤੁਸੀਂ ਬੱਚਿਆਂ ਨੂੰ, ਛੋਟੇ ਬੱਚੇ ਖਾ ਹੈਗੇ ਖਾਣ ਵਾਲੇ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਜੇ ਖਾ ਲੈਂਦੇ ਤਾਂ ਤੁਸੀਂ ਜ਼ਰੂਰ ਪਾਓ। ਹਰਾ ਧਨੀਆ ਅਸੀਂ ਕੱਟ ਕੇ ਪਾ ਲਾਂਗੇ। ਇੱਕ ਚਮਚ ਦੇ ਕਰੀਬ ਨਮਕ ਪਾਉਣਾ ਹੈ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਵਨ ਫੋਰਥ ਚਮਚਾ ਅਸੀਂ ਜੀਰੇ ਦਾ ਪਾ ਲੈਣਾ ਸਾਬਤ, ਅਤੇ ਵਨ ਫੋਰਥ ਹੀ ਅਸੀਂ ਅਜਵਾਇਣ ਪਾਉਣੀ ਹੈ। ਇੰਨੇ ਆਲੂਆਂ ਵਿੱਚ ਇੰਨਾ ਬਹੁਤ ਹੈ। ਅੱਧੀ ਚਮਚ ਲਾਲ ਮਿਰਚ ਪਾਊਡਰ ਪਾ ਲੈਣਾ, ਕਿਉਂਕਿ ਅਸੀਂ ਹਰੀ ਮਿਰਚ ਪਾਈ ਆ। ਇੱਕ ਚਮਚ ਧਨੀਆ ਪਾਊਡਰ ਪਾ ਲਾਂਗੇ। ਹੁਣ ਅੱਧੀ ਚਮਚ ਅਸੀਂ ਚਿੱਲੀ ਫਲੈਕਸ ਪਾ ਲੈਣਾ ਅਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹੁਣ ਮੈਸ਼ ਕਰਕੇ ਇਹਨਾਂ ਨੂੰ ਰਲਾ ਲਾਂਗੇ, ਅੱਛੇ ਤਰੀਕੇ ਦੇ ਨਾਲ ਮਿਕਸ ਕਰਾਂਗੇ। ਹੱਥਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਧੋ ਕੇ, ਅਤੇ ਇਹਨੂੰ ਹੱਥ ਦੇ ਨਾਲ ਹੀ ਚੰਗੀ ਤਰ੍ਹਾਂ ਮਿਲਾਉਣਾ। ਇੱਕ ਚਮਚ ਦੇ ਕਰੀਬ ਕਸੂਰੀ ਮੇਥੀ ਪਾਈ ਆ ਮੈਂ, ਅਤੇ ਚੰਗੀ ਤਰ੍ਹਾਂ ਹੁਣ ਇਸ ਮਟੀਰੀਅਲ ਨੂੰ ਤਿਆਰ ਕਰ ਲੈਣਾ। ਹੱਥ ਦੇ ਨਾਲ ਹੀ ਚੰਗੀ ਤਰ੍ਹਾਂ ਇਹ ਮਿਲਾ ਮਿਲਾ ਲਓ ਨਾ ਤੇ ਜ਼ਿਆਦਾ ਅੱਛੇ ਤਰੀਕੇ ਨਾਲ ਮਿਕਸ ਹੋ ਜਾਂਦੇ ਆ। ਹੁਣ ਅਸੀਂ ਇਹ ਛੋਟੀਆਂ ਛੋਟੀਆਂ ਨਾ ਗੋਲੀਆਂ ਜਿਹੀਆਂ ਬਣਾ ਕੇ ਸਾਈਡ 'ਤੇ ਪਹਿਲਾਂ ਰੱਖ ਲਾਂਗੇ, ਕਿਉਂਕਿ ਅਸੀਂ ਰੋਲ ਬਣਾਉਣੇ ਆ ਅਤੇ ਉਹਦੇ ਵਿੱਚ ਪਾਉਣ ਵਾਸਤੇ ਨਾ ਇੰਨੇ ਛੋਟੇ ਛੋਟੇ ਨਾ ਗੋਲ ਗੋਲ ਜਿਹੇ ਅਸੀਂ ਆਲ ਇਸ ਸ਼ੇਪ ਵਿੱਚ, ਤੁਸੀਂ ਕੋਈ ਵੀ ਸ਼ੇਪ ਲੈ ਸਕਦੇ ਹੋ।
ਤੇ ਪਹਿਲਾਂ ਹੀ ਅਸੀਂ ਬਣਾ ਕੇ ਜਦੋਂ ਤਿਆਰ ਕਰ ਲਾਂਗੇ ਨਾ, ਤੇ ਸਾਨੂੰ ਸੌਖਾ ਰਹੇਗਾ bread roll ਬਣਾਉਣ ਵਾਸਤੇ। ਸਾਰੇ ਬਣਾ ਕੇ ਅਸੀਂ ਪਹਿਲਾਂ ਹੀ ਤਿਆਰ ਕਰ ਲਏ ਸੀਗੇ। ਦੇਖੋ, ਇਸ ਤਰੀਕੇ ਦੀ ਸ਼ੇਪ ਤੇ ਮੈਂ ਬਣਾਏ ਆ, ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ। ਹੁਣ ਅਸੀਂ ਬ੍ਰੈਡ ਲੈ ਲਈ ਸੀਗੀ। ਬ੍ਰੈਡ ਤੁਸੀਂ ਕੋਈ ਵੀ ਲੈ ਸਕਦੇ ਹੋ, ਵਾਈਟ ਬ੍ਰੈਡ ਵੀ ਲੈ ਸਕਦੇ ਹੋ ਤੇ ਬਰਾਊਨ ਬ੍ਰੈਡ ਵੀ ਲੈ ਸਕਦੇ ਹੋ। ਇਹਦੇ ਸਾਈਡ ਤੋਂ ਜਿਹੜੀਆਂ ਹੈਗੀਆਂ ਸਾਈਡਾਂ ਇਹਦੀਆਂ ਲਾਹ ਲੈਣੀਆਂ ਆ। ਜੇ ਤੁਸੀਂ ਨਹੀਂ ਲਾਹਣੀਆਂ ਤੇ ਕੋਈ ਗੱਲ ਨਹੀਂ, ਪਰ ਤੁਸੀਂ ਜੇ ਲਾਹ ਲਓ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਇਹਨਾਂ ਨੂੰ ਸਾਰੀਆਂ ਲਾਹ ਕੇ ਅਸੀਂ ਇੱਕ ਸਾਈਡ ਨਾਲ ਲਾ ਕੇ ਤਿਆਰ ਰੱਖ ਲੈਣੀ ਹੈ। ਇਹ ਅਸੀਂ ਸੁੱਟਣੀ ਨਹੀਂ ਹੈ ਬ੍ਰੈਡ, ਇਹਨੂੰ ਅਸੀਂ ਮਿਕਸੀ ਦੇ ਵਿੱਚ ਪੀਸ ਕੇ ਨਾ ਇਹਦਾ ਬ੍ਰੈਡ ਕਰਮ ਬਣਾ ਲਾਂਗੇ। ਇਹ ਬਾਅਦ ਚੋਂ ਸਾਡੇ ਇਹ ਜਦੋਂ ਅਸੀਂ ਰੋਲ ਬਣਾਵਾਂਗੇ ਨਾ, ਤਾਂ ਉਹਦੇ ਵਿੱਚ ਕੰਮ ਆਊਗਾ। ਇਸ ਤਰੀਕੇ ਦੇ ਨਾਲ ਇਹਨੂੰ ਸਾਰੀਆਂ ਅਸੀਂ ਬ੍ਰੈਡ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲੈਣੀ ਹੈ। ਹੁਣ ਅਸੀਂ ਇੱਕ ਬਾਉਲ ਲਵਾਂਗੇ, ਉਹਦੇ ਵਿੱਚ ਅਸੀਂ ਦੋ ਤੋਂ ਤਿੰਨ ਚਮਚਾ ਮੈਦੇ ਦੀਆਂ ਪਾ ਲੈਣੀਆਂ ਤੇ ਇਹ ਅਸੀਂ ਤਿਆਰ ਕਰਾਂਗੇ ਇਹਨੂੰ। ਇਹਦੇ ਵਿੱਚ ਪਾਣੀ ਪਾ ਕੇ ਨਾ ਥੋੜ੍ਹਾ ਜਿਹਾ ਅਸੀਂ ਨਮਕ ਪਾਉਣਾ ਹੈ। ਥੋੜ੍ਹਾ ਜਿਹਾ ਨਮਕ ਪਾ ਕੇ ਨਾ ਤੇ ਥੋੜ੍ਹਾ ਜਿਹਾ ਅਸੀਂ ਚਿੱਲੀ ਫਲੈਕਸ ਪਾ ਲੈਣਾ, ਅੱਧੀ ਕੁ ਚਮਚ ਨਾ ਇਹਦੇ ਵਿੱਚ, ਤਾਂ ਕਿ ਅਸੀਂ ਜਦੋਂ ਇਹਨੂੰ ਇਹਦਾ ਮਿਕਸ ਕੋ ਬਣਾਈਏ ਨਾ ਘੋਲ ਜਿਹਾ, ਤੇ ਇਹਦੇ ਵਿੱਚ ਵੀ ਟੇਸਟ ਆਏ। ਥੋੜ੍ਹਾ ਜਿਹਾ ਪਾਣੀ ਪਾ ਕੇ ਨਾ, ਥੋੜ੍ਹਾ ਪਾਣੀ ਤੁਸੀਂ ਪਾਉਣਾ ਹੈ ਪਹਿਲਾਂ, ਤਾਂ ਕਿ ਇਹਦੀਆਂ ਗੁਠਲੀਆਂ ਨਾ ਬਣਨ। ਇਹਨੂੰ ਪਹਿਲਾਂ ਥੋੜ੍ਹਾ ਪਾਣੀ ਪਾ ਕੇ ਘੋਲ ਲੈਣਾ ਚੰਗੀ ਤਰ੍ਹਾਂ, ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇੱਕ ਪਤਲਾ ਜਿਹਾ ਘੋਲ ਤਿਆਰ ਕਰ ਲੈਣਾ ਹੈ ਅਸੀਂ, ਤਾਂ ਕਿ ਨਾ ਇਹ ਬਿਲਕੁਲ ਪਤਲਾ ਜਿਹਾ ਹੋਣਾ ਚਾਹੀਦਾ, ਬਿਲਕੁਲ ਗਾੜ੍ਹਾ ਨਹੀਂ ਕਰਨਾ ਹੈਗਾ ਇਹਨੂੰ ਅਸੀਂ। ਤੁਸੀਂ ਇਹਦੇ ਵਿੱਚ ਕੋਰਨਫਲਾਵਰ ਵੀ ਪਾ ਸਕਦੇ ਹੋ ਤੇ ਇਕੱਲਾ ਤੁਸੀਂ ਮੈਦੇ ਦਾ ਵੀ ਬਣਾ ਸਕਦੇ ਹੋ, ਤੇ ਜੇ ਇਹ ਤਾਂ ਆਪਣੀ ਤੁਹਾਡੀ ਮਰਜ਼ੀ ਹੈ, ਤੁਸੀਂ ਜਿਸ ਤਰੀਕੇ ਨਾਲ ਮਰਜ਼ੀ ਬਣਾਉਣਾ ਬਣਾ ਸਕਦੇ ਹੋ। ਹੁਣ ਅਸੀਂ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ ਇਹਦੇ ਵਿੱਚ ਤੇ ਇੱਕ ਪਤਲਾ ਜਿਹਾ ਇੱਦਾਂ ਘੋਲ ਬਣਾ ਕੇ ਤਿਆਰ ਕਰ ਲਿਆ ਆ। ਹੁਣ ਇਹਨੂੰ ਅਸੀਂ ਸਾਈਡ ਤੇ ਰੱਖ ਦਾਂਗੇ। ਇਸ ਤਰੀਕੇ ਦਾ ਘੋਲ ਬਣਾ ਕੇ ਨਾ ਅਸੀਂ ਇਹਨੂੰ ਸਾਈਡ ਤੇ ਕਰ ਦਾਂਗੇ ਹੁਣ ਅਸੀਂ। ਤੇ ਜਿਹੜੀ ਅਸੀਂ ਬ੍ਰੈਡ ਦੇ ਸਾਈਡਾਂ ਲਾਹੀਆਂ ਸੀਗੀਆਂ, ਉਹਨਾਂ ਨੂੰ ਮਿਕਸੀ ਵਿੱਚ ਅਸੀਂ ਪੀਸ ਲਿਆ ਸੀਗਾ ਤੇ ਆਹ ਦੇਖੋ ਕਿੰਨਾ ਸੋਹਣੇ ਬ੍ਰੈਡ ਕਰਮ ਬਣ ਕੇ ਤਿਆਰ ਹੋ ਗਏ ਆ। ਇਹ ਵੀ ਸਾਡੇ ਕੰਮ ਆ ਜਾਏਗਾ, ਅਸੀਂ ਸੁੱਟਣਾ ਕੁਛ ਵੀ ਨਹੀਂ ਹੈ ਤੇ ਸਭ ਕੁਛ ਹੀ ਅਸੀਂ ਯੂਜ਼ ਕਰਨਾ ਹੈ। ਹੁਣ ਅਸੀਂ ਜਿਹੜੇ ਬ੍ਰੈਡ ਪੀਸ ਬਣਾਏ ਸੀਗੇ ਨਾ, ਇੱਕ ਪਾਣੀ ਪਾ ਲੈਣਾ ਬਾਉਲ ਦੇ ਵਿੱਚ ਤੇ ਇਹਨੂੰ ਇਹਨੂੰ ਗਿੱਲੇ ਕਰ ਕਰਕੇ ਨਾ ਇਸ ਤਰੀਕੇ ਨਾਲ ਪਾਣੀ ਥੋੜ੍ਹਾ ਥੋੜ੍ਹਾ ਲਗਾ ਕੇ ਤੇ ਹੱਥ ਦੇ ਨਾਲ ਨਾ ਪਾਣੀ ਸਾਰਾ ਨਿਚੋੜ ਲੈਣਾ ਆ। ਜਿਹੜੇ ਅਸੀਂ ਬਾਉਲ ਬਣਾ ਕੇ ਉਹ ਗੋਲੀਆਂ ਜਿਹੀਆਂ ਬਣਾ ਕੇ ਤਿਆਰ ਕੀਤੀਆਂ ਸੀ ਨਾ ਆਲੂ ਦੀਆਂ, ਤੇ ਉਹ ਇਹਨਾਂ ਨੂੰ ਵਿੱਚ ਲਗਾ ਕੇ ਤੇ ਸਾਈਡਾਂ ਤੋਂ ਚੰਗੀ ਤਰ੍ਹਾਂ ਇਹਨਾਂ ਨੂੰ ਦਬਾ ਦਬਾ ਕੇ ਇਹ ਵੀ ਸਾਰੇ ਸਭ ਅਸੀਂ bread roll ਤਿਆਰ ਕਰ ਲੈਣੇ ਆ। ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਤਿਆਰ ਕਰ ਲਓ ਨਾ, ਤੇ ਫਿਰ ਬਹੁਤ ਵਧੀਆ ਰਹਿੰਦਾ ਹੈ, ਤੇ ਤਾਂ ਕਿ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ ਨਾ ਜਦੋਂ, ਫਿਰ ਇਹਨਾਂ ਨੂੰ ਜਲਦੀ ਜਲਦੀ ਬਣਾ ਕੇ ਪਹਿਲਾਂ ਅਸੀਂ ਤਿਆਰ ਕਰ ਲਾਂਗੇ ਤੇ ਸਾਰੇ ਬਣਾਏ ਹੋਣਗੇ ਨਾ, ਤੇ ਫਿਰ ਸਾਨੂੰ ਬਹੁਤ ਸੌਖਾ ਰਹੇਗਾ ਇਹਨਾਂ ਨੂੰ ਫਰਾਈ ਕਰਨਾ। ਇਸ ਕਰਕੇ ਸਾਰੇ ਤੁਸੀਂ ਬਣਾ ਕੇ ਪਹਿਲਾਂ ਹੀ ਰੱਖ ਲਓ।
ਦੇਖੋ ਕਿੰਨੇ ਸੋਹਣੇ ਤਿਆਰ ਹੋ ਜਾਂਦੇ ਆ ਨਾ। ਹਲਕਾ ਜਿਹਾ ਪਾਣੀ ਲਾਉਣਾ। ਜਦੋਂ ਅਸੀਂ ਹਲਕਾ ਜਿਹਾ ਪਾਣੀ ਲਾ ਕੇ ਇੱਦਾਂ ਨਿਚੋੜ ਕੇ ਵਿੱਚ ਆਲੂ ਰੱਖਦੇ ਆ ਨਾ, ਅਤੇ ਇਹ ਜਦੋਂ bread roll ਬਣ ਕੇ ਤਿਆਰ ਹੁੰਦੇ ਆ ਨਾ, ਬਾਹਰੋਂ ਤਾਂ ਇਹ ਕ੍ਰਿਸਪੀ ਹੁੰਦੇ ਆ ਅਤੇ ਅੰਦਰੋਂ ਬਹੁਤ ਹੀ ਸੋਫਟ ਜਿਹੇ ਤਿਆਰ ਹੁੰਦੇ ਆ ਅਤੇ ਬਹੁਤ ਸਵਾਦ bread roll ਬਣ ਕੇ ਤਿਆਰ ਹੁੰਦੇ। ਤੁਸੀਂ ਇਸੇ ਤਰੀਕੇ ਦੇ ਨਾਲ ਬਿਲਕੁਲ ਬਣਾ ਕੇ ਦੇਖਣਾ। ਦੇਖੋ, ਅਸੀਂ ਇਹ ਬਣਾ ਕੇ ਤਿਆਰ ਕਰ ਲਿਆ ਅਤੇ ਹੁਣ ਅਸੀਂ ਕੀ ਕਰਾਂਗੇ, ਜੋ ਮੈਦੇ ਦਾ ਅਸੀਂ ਘੋਲ ਬਣਾਇਆ ਸੀਗਾ ਉਹਦੇ ਵਿੱਚ ਇਹਨਾਂ ਨੂੰ ਡਿੱਪ ਕਰਕੇ ਅਤੇ ਫਿਰ ਹੁਣ ਅਸੀਂ ਇਹਨਾਂ ਨੂੰ ਬ੍ਰੈਡ ਕਰਮ ਦੇ ਉੱਤੇ ਰੱਖ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਲਪੇਟ ਲੈਣਾ। ਇਹ ਵੀ ਅਸੀਂ ਸਾਰੇ ਪਹਿਲੇ ਹੀ ਬਣਾ ਕੇ ਰੱਖ ਲੈਣੇ ਆ। ਜੇ ਤੁਸੀਂ ਥੋੜ੍ਹੀ ਦੇਰ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਬਣਾ ਕੇ ਰੱਖ ਲਓ ਨਾ ਤਿਆਰ ਕਰਕੇ, ਜੇ ਹੋ ਸਕੇ ਤਾਂ ਤੁਸੀਂ ਥੋੜ੍ਹੀ ਦੇਰ ਲਈ ਇਹਨਾਂ ਨੂੰ ਫਰਿੱਜ ਵਿੱਚ ਰੱਖ ਲਓ ਅਤੇ ਬਹੁਤ ਹੀ ਇਹ ਵਧੀਆ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇਸ ਤਰੀਕੇ ਨਾਲ ਬਣ ਬਣਾ ਕੇ ਤੁਸੀਂ ਫਰੀਜ਼ ਵੀ ਕਰ ਸਕਦੇ ਹੋ। ਤੁਸੀਂ ਇੱਕ ਹਫ਼ਤੇ ਵਾਸਤੇ ਇਹਨਾਂ ਨੂੰ ਫਰੀਜ਼ ਕਰ ਲਓ ਅਤੇ ਬਾਅਦ 'ਚੋਂ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਇਹਨਾਂ ਨੂੰ ਫਰਾਈ ਕਰੋ ਅਤੇ bread roll ਤੁਹਾਡੇ ਤਿਆਰ ਹੋ ਜਾਣਗੇ। ਬਹੁਤ ਹੀ ਸਵਾਦ ਇਹ ਬਣ ਕੇ ਤਿਆਰ ਹੁੰਦੇ ਆ। ਆਪ ਖਾਓ ਅਤੇ ਬੱਚਿਆਂ ਨੂੰ ਵੀ ਖਵਾਓ। ਅਤੇ ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਦੇਖੋ ਬਣਾ ਕੇ ਤਿਆਰ ਕਰ ਲਿਆ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨਾ। ਅਤੇ ਹੁਣ ਅਸੀਂ ਕੀ ਕੀਤਾ, ਗੈਸ ਦੇ ਉੱਤੇ ਆਇਲ ਨੂੰ ਗਰਮ ਕਰ ਲਿਆ ਸੀ। ਆਇਲ ਬਿਲਕੁਲ ਜ਼ਿਆਦਾ ਗਰਮ ਹੋਣਾ ਚਾਹੀਦਾ, ਕਿਉਂਕਿ ਇਹ ਜਦੋਂ ਅਸੀਂ ਬ੍ਰੈਡ ਨੂੰ ਫਰਾਈ ਕਰਦੇ ਹਾਂ ਨਾ, ਤਾਂ ਆਇਲ ਸਾਡਾ ਜ਼ਿਆਦਾ ਗਰਮ ਹੋਣਾ ਚਾਹੀਦਾ ਹੈ, ਮੀਡੀਅਮ ਤੋਂ ਹਾਈ ਹੋਣਾ ਚਾਹੀਦਾ ਆ, ਕਿਉਂਕਿ ਜੇ ਅਸੀਂ ਲੋਅ ਰੱਖਾਂਗੇ ਨਾ, ਫਿਰ ਬ੍ਰੈਡ ਦੇ ਵਿੱਚ ਜਿਹੜਾ ਆਇਲ ਨਾ ਬਹੁਤ ਜ਼ਿਆਦਾ ਭਰ ਜਾਏਗਾ ਅਤੇ ਇਹ ਬਿਲਕੁਲ ਸਵਾਦ ਨਹੀਂ ਲੱਗੇਗਾ ਅਤੇ ਸਾਰਾ ਆਇਲ ਆਇਲ ਹੀ ਤੁਹਾਨੂੰ ਲੱਗੇਗਾ। ਇਸ ਕਰਕੇ ਤੁਸੀਂ ਤੇਜ਼ ਅੱਗ ਦੇ ਉੱਤੇ ਇਹਨਾਂ ਨੂੰ ਪਕਾਉਣਾ ਆ। ਇਹ ਬਾਹਰੋਂ ਕ੍ਰਿਸਪੀ ਹੋ ਜਾਂਦੇ ਅਤੇ ਅੰਦਰੋਂ ਬਿਲਕੁਲ ਸੋਫਟ ਜਿਹੇ ਬਣ ਕੇ ਤਿਆਰ ਹੁੰਦੇ। ਬਹੁਤ ਹੀ ਸਵਾਦ ਸਾਡੇ bread roll ਬਣ ਕੇ ਤਿਆਰ ਹੁੰਦੇ ਆ। ਇਹ ਤੁਸੀਂ ਬਣਾਓਗੇ ਨਾ, ਤੁਹਾਡੇ ਕੋਲ ਬੱਚੇ ਰੋਜ਼ ਹੀ ਬਣਵਾ ਕੇ ਕਹਿਣਗੇ ਦਿਓ ਤੁਸੀਂ। ਇਹ ਹਫ਼ਤੇ ਵਿੱਚ ਦੋ ਦਿਨ ਤੇ ਤੁਹਾਡੇ ਕੋਲੋਂ ਜ਼ਰੂਰ ਬਣਵਾਉਣਗੇ। ਤੁਸੀਂ ਜ਼ਰੂਰ ਇਹਨਾਂ ਨੂੰ ਬਣਾਓ ਅਤੇ ਘਰ ਵਿੱਚ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਬੱਚਿਆਂ ਨੂੰ ਖਵਾਓ। ਹੁਣ ਅਸੀਂ ਸਾਰੇ ਹੀ ਜਿਹੜੇ ਜਿੰਨੇ ਬਣਾਏ ਸੀ ਨਾ, ਇਹਨਾਂ ਨੂੰ ਵਾਰੀ ਵਾਰੀ ਕਰਕੇ ਜਿੰਨੇ ਹੋ ਸਕੇ ਤੁਹਾਡੀ ਕੜਾਹੀ ਵਿੱਚ ਆਉਂਦੇ ਆ, ਤੁਸੀਂ ਇਹਨਾਂ ਨੂੰ ਫਰਾਈ ਕਰੋ ਅਤੇ ਕ੍ਰਿਸਪੀ ਹੋਣ ਤੱਕ ਇਹਨਾਂ ਨੂੰ ਫਰਾਈ ਕਰੋ। ਫਰਾਈ ਹੋਣ ਤੋਂ ਬਾਅਦ ਇਹਨਾਂ ਨੂੰ ਕੱਢ ਲਓ ਅਤੇ ਫਿਰ ਇਹਨਾਂ ਨੂੰ ਸਰਵ ਕਰੋ ਤੁਸੀਂ ਹਰੀ ਚਟਨੀ ਦੇ ਨਾਲ ਜਾਂ ਫਿਰ ਟਮਾਟੋ ਕੈਚਅਪ ਦੇ ਨਾਲ, ਜਿਸ ਤਰੀਕੇ ਨਾਲ ਤੁਸੀਂ ਖਾਣਾ ਚਾਹੁੰਦੇ ਹੋ ਇਹਨਾਂ ਨੂੰ ਸਰਵ ਕਰੋ। ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਟਰਾਈ ਵੀ ਜ਼ਰੂਰ ਕਰਨਾ, ਕਿਉਂਕਿ ਇਹ ਤੁਸੀਂ ਜੇ ਟਰਾਈ ਕਰਕੇ ਦੱਸੋਗੇ ਮੈਨੂੰ ਤੁਹਾਡੇ bread roll ਕਿਹੋ ਜਿਹੇ ਬਣੇ ਤਾਂ ਮੈਨੂੰ ਬਹੁਤ ਅੱਛਾ ਲੱਗੇਗਾ। ਬਹੁਤ ਸੋਹਣੇ ਸਾਡੇ ਸਵਾਦ bread roll ਬਣ ਕੇ ਤਿਆਰ ਹੋਏ ਆ। ਦੇਖੋ ਕਿੰਨੇ ਸੋਹਣੇ ਕ੍ਰਿਸਪੀ ਜਿਹੇ ਬਣ ਬਣ ਕੇ ਤਿਆਰ ਹੋ ਰਹੇ ਨਾ। ਇਹ ਦੇਖਣ 'ਚ ਜਿੰਨੇ ਟੇਸਟੀ ਲੱਗ ਰਹੇ ਨਾ, ਖਾਣ 'ਚ ਵੀ ਉਨੇ ਹੀ ਸਵਾਦ ਬਣੇ ਸੀਗੇ।
ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇੱਕ ਨਵੀਂ ਰੈਸਪੀ ਲੈ ਕੇ ਅਸੀਂ ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਤਾਂ ਤੱਕ ਲਈ ਤੁਸੀਂ bread roll ਖਾਓ, ਇੰਜੋਏ ਕਰੋ, ਬਣਾਓ, ਖਾਓ ਤੇ ਦੇਖੋ ਕਿੰਨੇ ਸੋਹਣੇ ਇਹ bread roll ਬਣੇ ਆ। ਤੇ ਅਸੀਂ ਹਰੀ ਚਟਨੀ ਨਾਲ ਤੇ ਕੈਚਅਪ ਦੇ ਨਾਲ ਖਾਵਾਂਗੇ। ਨਾਲ ਤੁਸੀਂ ਹਰੀਆਂ ਮਿਰਚਾਂ ਲੈ ਲਓ ਜੋ।